ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਇੱਕ ਗਰੀਬ ਪਰਿਵਾਰ ਦੇ ਉੱਤੇ ਕਹਿਰ ਬਣ ਕੇ ਉਸ ਟਾਈਮ ਬਰਸਿਆ ਜਦੋਂ ਕਿ ਉਹਨਾਂ ਦੇ ਹੀ ਜਵਾਈ ਨੇ ਘਰ ਦੇ ਵਿੱਚ ਪੈਟਰੋਲ ਪਾ ਕੇ ਅੱਗ ਲਗਾ ਦਿੱਤੀ। ਦੱਸਿਆ ਜਾਂਦਾ ਹੈ ਕਿ ਉਹ ਇੱਕ ਉਹਨਾਂ ਦਾ ਜਵਾਈ ਜਿਹੜਾ ਦਾਰੂ ਪੀਣ ਤੇ ਨਸ਼ਾ ਕਰਨ ਦਾ ਆਦੀ ਸੀ ਤੇ ਜਿਸ ਨੇ ਘਰੇ ਆ ਕੇ ਰਾਤ ਨੂੰ ਕੁੱਟਮਾਰ ਕੀਤੀ ਅਤੇ ਪੈਟਰੋਲ ਪਾ ਕੇ ਘਰ ਦੇ ਵਿੱਚ ਅੱਗ ਲਗਾ ਦਿੱਤੀ। ਇਸ ਅੱਗ ਲਗਾਉਣ ਦੇ ਵਿੱਚ ਕਾਫੀ ਨੁਕਸਾਨ ਹੋਇਆ ਹੈ, ਜਿਹੜਾ ਕਿ ਇਹ ਗਰੀਬ ਪਰਿਵਾਰ ਜਿਹੜਾ ਹੈ ਕਿ ਇੱਕ ਡੱਬੇ ਬਣਾ ਕੇ ਆਪਦਾ ਗੁਜ਼ਾਰਾ ਕਰਦਾ ਸੀ ਤੇ ਰਾਤ ਨੂੰ ਆ ਕੇ ਜਵਾਈ ਨੇ ਕੁੱਟਮਾਰ ਕੀਤੀ ਅਤੇ ਪੈਟਰੋਲ ਪਾ ਕੇ ਅੱਗ ਲਾਤੀ। ਸ਼ੋਰ ਮਚਾਉਣ ਤੇ ਲੋਕਾਂ ਨੇ, ਆਂਢ ਗੁਆਂਢ ਲੋਕਾਂ ਨੇ ਜਿਹੜਾ ਕੀ ਹੈ ਅੱਗ ਨੂੰ ਕਾਬੂ ਪਾਇਆ ਤੇ ਇਸ ਸੰਬੰਧ ਵਿੱਚ ਘਰ ਪਰਿਵਾਰ ਵਾਲਿਆਂ ਨੇ ਪੁਲਿਸ ਪ੍ਰਸ਼ਾਸਨ ਨੂੰ ਇਸ ਦੇ ਬਾਰੇ ਸੂਚਨਾ ਦਿੱਤੀ। ਆਪਾਂ ਘਰ ਪਰਿਵਾਰ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ, ਕੀ ਹਾਦਸਾ ਵਾਪਰਿਆ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਹੋਇਆ ਜੀ?
ਜਗਸੀਰ ਸਿੰਘ ਮੇਰਾ ਨਾਮ ਹੈ ਸਰ ਜੀ। ਤੇ ਰਾਤ ਉਹਨਾਂ ਨੇ ਅੱਗ ਉੱਗ ਲਾ ਕੇ ਪਹਿਲੇ ਤਾਂ ਗੁੜੀਆ ਦੇ ਇੱਟ ਉੱਟ ਮਾਰੀ, ਠੀਕ ਹੈ ਜੀ, ਉਹ ਐਡਮਿਟ ਪਈ ਹੈ ਹੋਸਪਿਟਲ।
ਠੀਕ।
ਫਿਰ ਉਸ ਤੋਂ ਬਾਅਦ ਇਹਨਾਂ ਨੇ ਉੱਥੇ ਜਾ ਕੇ ਉੱਥੇ ਥਾਣੇ ਅਸੀਂ ਰਿਪੋਰਟ ਕੀਤੀ। ਰਿਪੋਰਟ ਦੇ ਵਿੱਚ ਰਿਪੋਰਟ ਉਹਨਾਂ ਨੇ ਪਕੜ ਕੇ ਉਹਨੂੰ ਫਿਰ ਉਹਨੂੰ ਛੱਡ ਦਿੱਤਾ।
ਹਾਂਜੀ ਬੇਟਾ, ਕੀ ਨਾਮ ਹੈ ਤੁਹਾਡਾ?
ਜੀ ਮੇਰਾ ਨਾਮ ਮਮਤਾ ਹੈ ਜੀ।
ਕੀ ਕਾਰਨ ਹੋਇਆ ਜਿਹੜਾ
ਬਸ ਜੀ ਪਾਪਾ ਦਾਰੂ ਦੂਰੂ ਪੀ ਕੇ ਐਵੇਂ ਮਤਲਬ ਕਿ ਰੋਜ਼ ਦੀ ਕੁੱਟਮਾਰ ਕਰਦੇ ਨੇ, ਵੱਡੇ ਭੈਣਾਂ ਨੂੰ ਹੱਥ ਹੁੱਥ ਪਾਉਂਦੇ ਆ ਅਤੇ ਰਾਤ ਨੂੰ ਵੀ ਇਹਨਾਂ ਨੇ ਐਂ ਦਾਰੂ ਪੀਤੀ 'ਚ ਆ ਕੇ ਅੱਗ ਲਾਤੀ ਜੀ ਪੈਟਰੋਲ ਪਾ ਕੇ ਸੁੱਤੇ ਪਿਆਂ।
ਪੁੱਤ, ਕਿੰਨਾ ਕੁ ਨੁਕਸਾਨ ਹੋਇਆ ਸਾਰਾ?
ਨੁਕਸਾਨ ਜੀ ਵਾਹਵਾ ਹੀ ਹੋਇਆ। ਇੱਕ ਜਿਹੜੀ ਛੋਟੀ ਸਿਸਟਰ ਆ ਉਹਨਾਂ ਦੇ ਵੀ ਪਰਸੋਂ ਚੌਥੇ ਇੱਟ ਮਾਰ ਕੇ ਜੀ ਉਹ ਐਡਮਿਟ ਹੈਗੇ ਨੇ ਹੋਸਪਿਟਲ 'ਚ ਸਭ ਤੋਂ।
ਕੋਈ ਨਸ਼ਾ ਕਰਨ ਦੇ ਆਦੀ ਪਾਪਾ ਤੇ?
ਹਾਂਜੀ ਜੀ, ਨਸ਼ਾ ਕਰਦੇ, ਦਾਰੂ ਦੂਰੂ ਪੀਂਦੇ ਆ ਜੀ।
ਕੀ ਨਸ਼ਾ ਕਰਦੇ?
ਕਿਹੜਾ ਏਰੀਆ ਕਿਹੜਾ ਹੈ?
ਜੀ ਅਮਰਪੁਰਾ ਬਸਤੀ 2.5 ਨੰਬਰ ਗਲੀ।
ਤੇ ਜਿਹੜੇ ਉਹਨਾਂ ਨੇ ਇੱਟ ਮਾਰੀ, ਤੁਸੀਂ ਪੁਲਿਸ ਕੰਪਲੇਂਟ ਕੀਤੀ ਸੀ?
ਹਾਂਜੀ ਜੀ, ਕੀਤੀ ਸੀਗੀ ਜੀ। ਉਹ ਕਹਿ ਰਹੇ ਵੀ ਪਹਿਲਾਂ ਡਾਕਟਰ ਦੀ ਰਿਪੋਰਟ ਉੱਪਰ ਆਊਗੀ, ਫਿਰ ਕਿਤੇ ਜਾ ਕੇ ਜੀ ਹੋਣਗੇ ਕੰਮ।
ਤੁਸੀਂ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ, ਕੀ ਇਨਸਾਫ ਚਾਹੁੰਦੇ ਹੋ?
ਕਿ ਬਸ ਇਹੀ ਵੀ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ ਵੀ ਇਹ ਸਹੀ ਰਹਿਣ।
ਇਹ ਪਹਿਲਾਂ ਵੀ ਕਿਤੇ ਹੋਇਆ ਕਿ ਅੱਜ ਇਹ ਕੀ ਹੋਇਆ?
ਨਹੀਂ ਜੀ, ਪਹਿਲਾਂ ਵੀ ਬਹੁਤ ਵਾਰੀ ਹੋਇਆ। ਪੁਲਿਸ ਸੁਣਵਾਈ ਨਹੀਂ ਕਰਦੇ ਜੀ, ਲੈ ਜਾਂਦੇ ਨੇ, ਛੱਡ ਜਾਂਦੇ ਨੇ, ਲੈ ਜਾਂਦੇ, ਛੱਡ।
20-25 ਸਾਲ ਹੋ ਗਏ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਰਾਣੀ।
ਕੀ ਕਾਰਨ ਹੋਇਆ ਜਿਹੜੀ ਅੱਗ ਲੱਗੀ ਜੀ?
ਇਹ ਵੀਰੇ ਕਾਰਨ ਹੀ ਹੋਇਆ ਵੀ ਰਾਤ ਨੂੰ ਹੀ ਆਇਆ ਦਾਰੂ ਪੀ ਕੇ, ਇਹਨੇ ਆ ਕੇ ਤੇ ਪੈਟਰੋਲ ਪਾ ਕੇ ਤੇ ਅੱਗ ਲਾਤੀ।
ਕਿਉਂ, ਕੌਣ ਬੰਦੇ, ਕਿਹਨੇ ਲਾਈ ਹੈ ਜੀ ਅੱਗ?
ਇਹ ਜਵਾਈ ਮੇਰੇ ਨੇ।
ਤੁਹਾਡੇ ਜਵਾਈ ਨੇ। ਕਿਉਂ, ਅੱਗ ਲਾਉਣ ਦਾ ਕਾਰਨ ਕੀ ਹੋਇਆ ਜੀ?
ਇਹਨਾਂ ਨੇ ਅੱਗ ਲਾਉਣ ਦਾ ਕਾਰਨ ਪਹਿਲੇ ਗੁੱਡੀਆ ਦੇ ਗਲ ਪੈ ਗਿਆ, ਉਹਦੇ ਥੱਲੋਂ ਕੁੜੀ ਇਹਨਾਂ ਨੇ ਮਸਾਂ ਵੀ ਮੇਰੀ ਕੁੜੀ ਨੇ ਤੇ ਮੇਰੀ ਨੂੰਹ ਨੇ ਵੀ ਇਹਨੂੰ ਥੱਲੋਂ ਕੱਢੀ।
ਹਾਂਜੀ ਹਾਂਜੀ।
ਉਹਨੂੰ ਕੱਢ ਕੇ ਫਿਰ ਇਹਨੇ ਕੱਪੜੇ ਸੀਣ ਵਾਲੀ ਮਸ਼ੀਨ ਚੱਕ ਕੇ ਉਹਦੇ ਗੁੱਡੀਆ ਦੇ ਸਿਰ 'ਚ ਮਾਰਨ ਲੱਗਿਆ। ਮੈਨੂੰ ਇੱਕ ਵਾਰ ਰੌਲਾ ਸੁਣਿਆ, ਮੈਂ ਭੱਜ ਕੇ ਕੋਠੇ ਤੋਂ ਥੱਲੇ ਉਤਰੀ, ਮੈਂ ਮਸ਼ੀਨ ਫੜ ਲਈ, ਫੜੀ ਤੇ ਇਹਨੇ ਬੈੱਡ 'ਤੇ ਸੱਟਤੀ ਮਸ਼ੀਨ। ਉਦੋਂ ਮੁੜ ਕੇ ਫਿਰ ਅਸੀਂ ਭੱਜ ਕੇ ਜਿਵੇਂ ਬਾਹਰ ਨਿਕਲੀਆਂ, ਬਾਹਰ ਨਿਕਲੇ, ਇਹਨੇ ਅੰਦਰ ਕੁੰਡਾ ਦੇ ਲਿਆ। ਕੁੰਡਾ ਦੇ ਕੇ ਇਹਨੇ ਖੋਲ੍ਹਿਆ ਟੈਂਕੀ ਦਾ ਢੱਕਣ ਤੇ ਇਹਨੇ ਤੇਲ ਕੱਢ ਕੇ ਤੇ ਇਹਨੇ ਅੱਗ ਲਾ ਦਿੱਤੀ।
ਤੇ ਅਸੀਂ ਫਿਰ ਆਂਢ ਗੁਆਂਢ ਸਾਰਿਆਂ ਅਸੀਂ ਰੌਲਾ ਪਾਇਆ, ਆਂਢ ਗੁਆਂਢ ਵੀ ਭਾਈ ਤੁਸੀਂ ਉੱਠੋ, ਸਾਡੇ ਘਰ ਨੂੰ ਅੱਗ ਲੱਗ ਗਈ, ਸਾਡੇ ਘਰ ਨੂੰ। ਫਿਰ ਸਾਡੇ ਆਂਢ ਗੁਆਂਢ ਉੱਠਿਆ, ਉਹਨਾਂ ਵਿਚਾਰਿਆਂ ਕਿਸੇ ਨੇ ਟੂਟੀ ਘਰੋਂ ਆਪਦੀਆਂ ਪੈਪਾਂ ਫੜੀਆਂ, ਕਿਸੇ ਨੇ ਕੁਛ, ਉੱਤੋਂ ਦੀ ਪਾਣੀ ਪਾਇਆ, ਇਹਨੇ ਕੁੰਡਾ ਨਹੀਂ ਖੋਲ੍ਹਿਆ।
ਕਿੰਨੀ ਕੁ ਉਮਰ ਹੈ ਜੀ ਬੰਦੇ ਦੀ?
ਉਹਦੀ ਹੈਗੀ 40-45 ਸਾਲ ਦੀ।
ਕਿੰਨੇ ਬੱਚੇ ਬੱਚੇ ਨੇ ਕਿੰਨੇ?
ਪੰਜ ਗੁੱਡੀਆਂ ਆ, ਹੋਰ ਕਾਕਾ ਨਹੀਂ ਹੈਗਾ।
ਕੋਈ ਨਸ਼ਾ ਕਰਨ ਦਾ ਆਦੀ ਹੈ ਜੀ?
ਹਾਂਜੀ, ਨਸ਼ਾ ਕਰਦਾ।
ਕੀ ਨਸ਼ਾ ਕਰਦਾ ਜੀ?
ਸ਼ਰਾਬ ਵੀ ਪੀ ਲੈਂਦਾ, ਗਾਂਜਾ ਵੀ ਕਰਕੇ ਤੇ ਇਸ ਤਰ੍ਹਾਂ ਕਰਦਾ।
ਤੇ ਪੁਲਿਸ ਕੰਪਲੇਂਟ ਕੀਤੀ ਸੀ ਤੁਸੀਂ?
ਅਸੀਂ ਪੁਲਿਸ ਕੰਪਲੇਂਟ ਕੀਤੀ ਸੀ, ਉਹਨਾਂ ਨੇ ਸਾਡੀ ਕੋਈ ਸੁਣਾਈ ਨਹੀਂ ਕੀਤੀ। ਉਹ ਕਹਿੰਦੇ ਇਹ ਜਾਓ ਜਾਓ, ਕਹਿੰਦਾ ਇੱਥੇ ਕੋਈ ਕੰਮ ਨਹੀਂ ਹੈਗਾ ਰਾਤ ਨੂੰ ਤੁਹਾਡਾ। ਅਸੀਂ ਫਿਰ ਭਰਾਵਾ ਘਰੇ ਆ ਗਏ। ਇਹਨੂੰ ਪਹਿਲੇ ਉਹਨਾਂ ਮਾੜਾ ਜਿਹਾ ਬਾਇਆ, ਮੁੜ ਕੇ ਇਹਨੂੰ ਵੀ ਛੱਡਤਾ, ਕਹਿੰਦਾ ਜਾਓ ਜਾਓ, ਕਹਿੰਦਾ ਚਲੋ। ਅਸੀਂ ਫਿਰ ਕਹਿੰਦਾ ਕਿ ਇਹਨੂੰ ਦਾਖਲ ਕਰਾ, ਦਾਖਲ ਕਰਾ। ਅਸੀਂ ਕਿਹਾ ਜਾ ਲੈ ਜਾਓ। ਇਹਨਾਂ ਨੇ ਸਾਡੀ ਕੋਈ ਗੌਰ ਨਾ ਕੁਛ, ਫਿਰ ਅਸੀਂ ਘਰੇ ਆ ਗਏ।
ਜੀ ਸਰ, ਕੀ ਨਾਮ ਹੈ ਤੇ ਕੀ ਮਾਮਲਾ ਕਿ ਜਿਹੜੀ ਘਰ 'ਚ ਅੱਗ ਲੱਗੀ ਸੀ ਜੀ?
ਇਹ ਸਾਡੇ ਕੋਲ ਪਰਮਜੀਤ ਕੌਰ ਪਤਨੀ ਕੁਲਦੀਪ ਸਿੰਘ ਵਾਸੀ ਗਲੀ ਨੰਬਰ 2.5 ਨੇ ਆਪਣਾ ਬਿਆਨ ਲਿਖਾਇਆ ਵੀ ਉਹਦਾ ਘਰ ਵਾਲਾ ਜਿਹੜਾ ਸ਼ਰਾਬ ਪੀਣ ਦਾ ਆਦੀ ਆ, ਉਹਨੇ ਉਹਦੀ ਆਪਣੀ ਕੁੱਟਮਾਰ ਕੀਤੀ ਸੀ ਲੜਕੀ ਦੀ।
ਜੀ। ਜੀ। ਠੀਕ ਹੈ ਜੀ। ਠੀਕ ਹੈ ਜੀ।
ਲੜਕੀ ਦਾ ਬਿਆਨ ਲਿਆ। ਹੁਣ ਰਾਤ ਉਹਨੇ ਆਪਦੇ ਘਰ ਨੂੰ ਥੋੜ੍ਹਾ ਮੋਟਾ ਅੱਗ ਲਾਈ ਆ, ਮੋਟਰਸਾਈਕਲ ਦੇ ਟਾਇਰ ਟੂਰ ਮੱਚੇ ਆ, ਉਸ ਖਾਲੀ ਡੱਬੇ ਮੱਚੇ ਆ।
ਠੀਕ ਹੈ ਜੀ।
ਉਹ ਪੜਤਾਲ ਕੀਤੀ ਜਾ ਰਹੀ ਹੈ, ਬਿਆਨ ਲੈ ਲਿਆ, ਸੀਨੀਅਰ ਅਫਸਰਾਂ ਨਾਲ ਡਿਸਕਸ ਕਰਕੇ ਅਗਲੀ ਕਾਰਵਾਈ ਕੀਤੀ।